ਜਿਨ੍ਹਾਂ ਪੈਗੰਬਰੀ ਪੁਰਸ਼ਾਂ ਨੇ, ਅਵਤਾਰੀ ਪੁਰਸ਼ਾਂ ਨੇ ਆਪਣੀ ਉਮਤ ਨੂੰ ਜਨਮ ਦਿੱਤਾ ਹੈ, ਉਹਨਾਂ ਦੇ ਅੱਗੋਂ ਚੇਲੇ ਤੇ ਹੋਏ ਨੇ, ਉਹਨਾਂ ਨੇ ਬਰਾਬਰੀ ਨਹੀਂ ਦਿੱਤੀ ਅਗਾਂਹ ਚੱਲ ਕੇ। ਗੁਰੂ ਨਾਨਕ ਨੂੰ 10 ਜਾਮੇ ਧਾਰਨ ਕਰਨੇ ਪਏ ਔਰ ਇਹ 10 ਰੂਪ ਗੁਰੂ ਨਾਨਕ ਦੇ ਕਹਿਲਾਏ। ਇਹ ਇੱਕ ਨਿਰਾਲੀ ਜਿਹੀ ਘਟਨਾ ਧਾਰਮਿਕ ਇਤਿਹਾਸ ਦੇ ਵਿੱਚ ਦਿਖਾਈ ਦਿੰਦੀ ਹੈ। ਕੰਮ ਬੜਾ ਲੰਬਾ ਸੀ, ਉਹਦੇ ਲਈ ਸਮਾਂ ਚਾਹੀਦਾ ਸੀ। ਕੰਮ ਦੇ ਕਈ ਪਹਿਲੂ ਸਨ, ਤੋ ਵੱਖ-ਵੱਖ ਸਰੀਰ ਚਾਹੀਦੇ ਸਨ। ਇਸ ਵਾਸਤੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ 10 ਜਾਮੇ ਧਾਰਨ ਕਰਨੇ ਪਏ। ਔਰ ਸ਼ਬਦ ਹੈ ਮਹੱਲਾ, ਮਹੱਲਾ ਕਹਿੰਦੇ ਨੇ ਘਰ ਨੂੰ, ਮਹੱਲਾ ਪਹਿਲਾ, ਮਹੱਲਾ ਦੂਜਾ, ਮਹੱਲਾ ਤੀਜਾ, ਘਰ ਬਦਲਨੇ ਪਏ। ਮਹੱਲਾ ਸ਼ਬਦ ਇਹ ਅਰਬੀ ਦਾ ਹੈ, ਟਿਕਾਣਾ, ਅਸਥਾਨ, ਮਹੱਲ। ਜਦ ਪੂਰੀ ਸਮਝ ਨਹੀਂ ਸੀ, ਗੁਰਬਾਣੀ ਗ੍ਰਾਮਰ ਦਾ ਬੋਧ ਨਹੀਂ ਸੀ, ਉਦੋਂ ਮਹੱਲਾ ਨੂੰ ਮਹਿਲਾ ਕਰਕੇ ਪੜ੍ਹਦੇ ਸਨ, ਇਹਦੇ ਅਰਥ ਕਰਦੇ ਸਨ ਇਸਤਰੀ, ਵੀ ਸਤਿਗੁਰ ਇਸਤਰੀ ਰੂਪ ਦੇ ਵਿੱਚ ਬਾਣੀ ਉਚਾਰਨ ਪਏ ਕਰਦੇ ਨੇ। ਜਦ ਕਿ ਗੁਰਬਾਣੀ ਗ੍ਰਾਮਰ ਨੇ ਇਸ ਨੂੰ ਗਲਤ ਸਾਬਤ ਕਰ ਦਿੱਤਾ, ਕਿਉਂਕਿ ਕਿਧਰੇ ਸਾਫ਼ ਅੱਖਰਾਂ ਦੇ ਵਿੱਚ ਵੀ ਲਿਖਿਆ ਹੈ, ਪਹਿਲਾ, ਦੂਜਾ, ਤੀਜਾ। ਅਗਰ ਇਸਤਰੀ ਰੂਪ ਵਿੱਚ ਉਚਾਰਨ ਕਰਦੇ ਨੇ ਤਾਂ ਫਿਰ ਸਾਨੂੰ ਇੰਜ ਉਚਾਰਨ ਕਰਨਾ ਚਾਹੀਦਾ ਸੀ, ਔਰ ਲਿਖਤ ਦੇ ਵਿੱਚ ਵੀ ਐਸਾ ਹੁੰਦਾ, ਮਹੱਲਾ ਪਹਿਲੀ, ਮਹੱਲਾ ਦੂਜੀ, ਮਹਿਲਾ ਤੀਜੀ। ਇਸ ਤਰ੍ਹਾਂ ਹੈ ਨਹੀਂ। ਪੁਰਸ਼ ਰੂਪ ਵਿੱਚ ਬਾਣੀ ਉਚਾਰਨ ਕਰ ਰਹੇ ਨੇ। ਮਹੱਲਾ ਤੋਂ ਮੁਰਾਦ ਘਰ, ਟਿਕਾਣਾ, ਅਸਥਾਨ। ਇਤਨੇ ਘਰ ਗੁਰੂ ਨਾਨਕ ਨੇ ਬਦਲੇ। ਇਹ ਕੋਈ ਗਾਲਬਨ 250 ਸਾਲ ਦਾ ਪੀਰੀਅਡ ਬਣਦਾ ਹੈ, ਜਿਸ ਦੇ ਵਿੱਚ 10 ਜਾਮੇ ਯਕੇ ਬਾਅਦ ਦੀਗਰੇ ਧਾਰਨ ਕੀਤੇ। ਕਿਆ ਵਾਕਈ 10 ਜਾਮਿਆਂ ਦੀ ਲੋੜ ਸੀ? ਕਿਉਂਕਿ ਧਾਰਮਿਕ ਇਤਿਹਾਸ ਦੇ ਵਿੱਚ ਐਸਾ ਘੱਟ ਹੀ ਹੋਇਆ ਹੈ ਅੱਜ ਤੱਕ। ਜਿੰਨੇ ਪ੍ਰਮਾਣਿਕ ਪੈਗੰਬਰੀ ਪੁਰਸ਼ ਮੰਨੇ ਗਏ ਨੇ, ਅਵਤਾਰੀ ਪੁਰਸ਼ ਮੰਨੇ ਗਏ ਨੇ, ਉਹ ਜੋ ਕੁਝ ਕਰਨਾ ਚਾਹੁੰਦੇ ਸਨ ਆਪਣੇ ਉਸ ਦਾਇਰੇ 'ਚ ਕਰਕੇ ਉਸ ਤਰ੍ਹਾਂ ਦੀ ਕਿਸੇ ਪ੍ਰਣਾਲੀ ਨੂੰ ਜਨਮ ਨਹੀਂ ਦਿੱਤਾ। ਪਰ ਗੁਰੂ ਨਾਨਕ ਦੀ ਫਿਰ ਦੂਸਰੀ ਗੱਦੀ, ਤੀਸਰੀ ਗੱਦੀ, ਚੌਥੀ ਗੱਦੀ, ਇਹ ਇਸ ਤਰ੍ਹਾਂ ਦਸਮ ਪਿਤਾ ਤੱਕ ਗੱਲ ਚਲੀ। ਜੁਗੋ ਜੁਗ ਅਟਲ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੇ ਇਸ ਚੱਲ ਰਹੀ ਪ੍ਰਥਾ ਨੂੰ ਸਮਾਪਤ ਕੀਤਾ।
ਇਸ ਦੇ ਪਿੱਛੇ ਜਿਹੜੇ ਕੁਝ ਕਾਰਨ ਨੇ, ਉਹ ਮੈਂ ਆਪ ਜੀ ਦੇ ਸਾਹਮਣੇ ਰੱਖਾਂ, ਕਿਉਂਕਿ ਧਰਮ ਦੇ ਜਿਹੜੇ ਕੁਝ ਬੁਨਿਆਦੀ ਅੰਗ ਨੇ, ਜ਼ਰੂਰੀ ਅੰਗ ਨੇ, ਉਹਨਾਂ ਨੂੰ ਲਾਜ਼ਮੀ ਸਮਝੀਏ ਤੇ ਜਾਣੀਏ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜਦ ਮਨੁੱਖਤਾ ਤੇ ਨਿਗਾਹ ਮਾਰੀ, ਆਪ ਨੂੰ ਦਿਸਿਆ ਮਨੁੱਖ ਪੂਰਨ ਤੌਰ ਦੇ ਵਿੱਚ ਮਨੁੱਖ ਦੀ ਤਰ੍ਹਾਂ ਨਹੀਂ ਜੀ ਰਿਹਾ। ਪਸ਼ੂ ਪਸ਼ੂਆਂ ਦੀ ਤਰ੍ਹਾਂ ਜੀ ਰਹੇ ਨੇ, ਮਨੁੱਖ ਮਨੁੱਖਾਂ ਦੀ ਤਰ੍ਹਾਂ ਨਹੀਂ ਜੀ ਰਿਹਾ, ਬੰਦਾ ਬੰਦਿਆਂ ਦੀ ਤਰ੍ਹਾਂ ਨਹੀਂ ਜੀ ਰਿਹਾ। ਗੁਸਤਾਖੀ ਮਾਫ, ਕੁੱਤਾ ਕੁੱਤੇ ਦੀ ਤਰ੍ਹਾਂ ਜੀ ਰਿਹਾ ਹੈ, ਗਊ ਗਊ ਦੇ ਢੰਗ ਨਾਲ ਜੀ ਰਹੀ ਹੈ, ਸ਼ੇਰ ਸ਼ੇਰ ਦੇ ਤੌਰ ਤਰੀਕੇ ਨਾਲ ਜੀ ਰਿਹਾ ਹੈ, ਮਨੁੱਖ ਮਨੁੱਖ ਦੀ ਤਰ੍ਹਾਂ ਨਹੀਂ ਜੀ ਰਿਹਾ, ਬਲਕਿ ਮਨੁੱਖ ਪਸ਼ੂਆਂ ਦੀ ਤਰ੍ਹਾਂ ਜੀ ਰਿਹਾ ਹੈ। ਕਰਤੂਤ ਪਸੂ ਕੀ ਮਾਨਸ ਜਾਤ, ਲੋਕ ਪਚਾਰਾ ਕਰੇ ਦਿਨ ਰਾਤ। ਇਸ ਪਸ਼ੂ ਦੇ ਅੰਦਰ ਮਨੁੱਖਤਾ ਪੈਦਾ ਕਰਨੀ ਸੀ ਔਰ ਮਨੁੱਖਤਾ ਦੇ ਅੰਦਰ ਦੇਵਤਾਪਣ, ਪ੍ਰਭੂਪਣ, ਆਤਮ ਜੋਤੀ ਪੈਦਾ ਕਰਨੀ ਸੀ। ਕੰਮ ਬੜਾ ਲੰਬਾ ਸੀ, ਬਹੁਤ ਲੰਬਾ। ਇਸ ਵਾਸਤੇ ਜਾਮੇ ਬਾਰ-ਬਾਰ ਹੋਰ ਅਨੇਕਾਂ ਧਾਰਨ ਕਰਨੇ ਪਏ। ਦਾਸ ਨੇ ਇਸ ਤਰ੍ਹਾਂ ਦੀਆਂ ਕਈ ਕਿਤਾਬਾਂ ਦੇਖੀਆਂ ਨੇ, ਕਈ ਟੀਕੇ ਦੇਖੇ ਨੇ ਜੋ ਇੱਕ ਪੁਰਸ਼ ਨੇ ਨਹੀਂ ਕੀਤੇ, ਕਈਆਂ ਨੇ ਮਿਲ ਕੇ ਕੀਤੇ ਨੇ। ਦੂਰ ਕਿਉਂ ਜਾਓ, ਪਹਿਲਾ ਟੀਕਾ ਸੰਪੂਰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ 13 ਵਿਦਵਾਨਾਂ ਨੇ ਮਿਲ ਕੇ ਕੀਤਾ ਸੀ, ਇਕੱਲੇ ਦਾ ਨਹੀਂ ਹੈ। ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੇ ਉਸ ਤੋਂ ਬਾਅਦ ਉਦਮ ਆਰੰਭਿਆ, ਲੇਕਿਨ ਉਹ ਵੀ ਆਪਣੀ ਜ਼ਿੰਦਗੀ ਸੰਪੂਰਨ ਕਰ ਗਏ, ਲੇਕਿਨ ਟੀਕਾ ਸੰਪੂਰਨ ਉਹਨਾਂ ਤੋਂ ਨਾ ਹੋਇਆ। ਫਿਰ ਉਹਨਾਂ ਦੇ ਭਾਈ ਸਾਹਿਬ ਨੇ ਉਸ ਅਧੂਰੇ ਟੀਕੇ ਨੂੰ ਅੱਗੇ ਪੂਰਾ ਕੀਤਾ। ਦੁਨੀਆ 'ਚ ਕਈ ਐਸੇ ਬੁੱਤ ਨੇ, ਮੂਰਤੀਆਂ, ਜੋ ਇੱਕ ਸੰਗ ਤਰਾਸ਼ ਦੀ ਘੜੀ ਹੋਈਆਂ ਨਹੀਂ ਨੇ, ਕਈਆਂ ਨੇ ਮਿਲ ਕੇ ਮਿਹਨਤ ਕੀਤੀ ਹੈ ਤਾਂ ਉਹ ਮੂਰਤੀ ਬਣੀ ਹੈ। ਕਈ ਐਸੀਆਂ ਤਸਵੀਰਾਂ ਨੇ ਜਿਨ੍ਹਾਂ ਦੇ ਵਿੱਚ ਕਿਸੇ ਇੱਕ ਮੁਸੱਵਰ ਨੇ ਰੰਗ ਨਹੀਂ ਭਰੇ, ਕਈਆਂ ਨੇ ਮਿਲ ਕੇ ਰੰਗ ਭਰੇ ਨੇ ਔਰ ਉਸ ਤਸਵੀਰ ਨੂੰ ਇੱਕ ਮਹਾਨ ਤਸਵੀਰ ਦੀ ਰੂਪਰੇਖਾ ਦਿੱਤੀ ਹੈ। ਅਨੰਤ ਐਸੀਆਂ ਸੰਗੀਤ ਦੀਆਂ ਧੁਨਾਂ ਨੇ ਜਿਸ ਨੂੰ ਇੱਕ ਸੰਗੀਤਕਾਰ ਨੇ ਨਹੀਂ ਤਿਆਰ ਕੀਤਾ, ਕਈਆਂ ਨੇ ਮਿਲ ਕੇ ਕੀਤਾ ਹੈ। ਬੜੀ ਕੀਮਤੀ ਧੁਨ, ਬੜੀ ਮਹਾਨ ਧੁਨ, ਪਰ ਉਹਦੇ ਪਿੱਛੇ ਕਿਸੇ ਇੱਕ ਸ਼ਖਸੀਅਤ ਦਾ ਕੰਮ ਨਹੀਂ, ਇੱਕ ਦਿਮਾਗ ਦਾ ਕੰਮ ਨਹੀਂ, ਕਈਆਂ ਨੇ ਮਿਲ ਕੇ ਇੱਕ ਸੰਗੀਤ ਦੀ ਧੁਨ ਤਿਆਰ ਕੀਤੀ, ਕਈਆਂ ਨੇ ਮਿਲ ਕੇ ਇੱਕ ਮੂਰਤੀ ਨੂੰ ਜਨਮ ਦਿੱਤਾ।
ਕਈਆਂ ਨੇ ਮਿਲ ਕੇ ਇੱਕ ਤਸਵੀਰ ਨੂੰ ਜਨਮ ਦਿੱਤਾ ਜਾਂ ਇੱਕ ਗ੍ਰੰਥ ਨੂੰ ਜਨਮ ਦਿੱਤਾ, ਇੱਕ ਦਾ ਨਹੀਂ। ਇਸ ਤਰ੍ਹਾਂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਜ਼ਿਹਨ ਵਿੱਚ ਸੰਤ ਸਿਪਾਹੀ ਦਾ ਨਕਸ਼ਾ ਸੀ। ਦੇਸ਼ ਦੇ ਹਾਲਾਤ ਨੂੰ ਦੇਖ ਕੇ ਆਪ ਸੋਚਦੇ ਨੇ ਔਰ ਮਨੁੱਖਤਾ ਤੇ ਨਿਗਾਹ ਮਾਰ ਕੇ, ਮਨੁੱਖ ਸੰਤ ਚਾਹੀਦਾ ਹੈ, ਸਿਰਫ ਸੰਤ ਨਹੀਂ, ਇਹਦੀ ਕੋਈ ਮਾਲਾ ਖੋਹ ਲਵੇਗਾ, ਇਹਦੀ ਕੋਈ ਪੱਗ ਲਾਹ ਦੇਵੇਗਾ। ਸਿਪਾਹੀ ਸਿਰਫ ਸਿਪਾਹੀ ਨਹੀਂ, ਇਹ ਤੇ ਜ਼ਾਲਮ ਹੋ ਜਾਏਗਾ ਤੇ ਜਣੇ ਖਣੇ ਦੀ ਪੱਗ ਲਾਹੇਗਾ। ਸੰਤ। ਆਪ ਦੇ ਦਿਲ ਦਿਮਾਗ ਦੇ ਅੰਦਰ ਇੱਕ ਨਕਸ਼ਾ ਉਕਰਿਆ, ਇੱਕ ਤਸਵੀਰ ਉਕਰੀ, ਉਸ ਦਾ ਨਾਮ ਆਪ ਨੇ ਸਿੱਖ ਰੱਖਿਆ। ਰੂਏ ਜ਼ਮੀਨ ਦੇ ਵਿੱਚ ਇਹੀ ਇੱਕ ਕੌਮ ਹੈ ਜੋ ਦੋ ਨਾਮਾਂ ਨਾਲ ਜਾਣੀ ਜਾਂਦੀ ਹੈ, ਸਿੱਖ ਕਰਕੇ, ਸਿੰਘ ਕਰਕੇ। ਹੈਰਾਨਗੀ ਹੈ, ਹਾਲਾਂਕਿ ਹਰ ਉਮਤ ਦਾ ਇੱਕੋ ਹੀ ਨਾਮ ਆਉਂਦਾ ਹੈ। ਇਹ ਸਿੱਖ ਵੀ ਹੈ, ਇਹ ਸਿੰਘ ਵੀ ਹੈ। ਤੇ ਜੇ ਅੱਖਰੀ ਅਰਥ ਕਰੋ ਤੇ ਜ਼ਮੀਨ ਆਸਮਾਨ ਦਾ ਫਰਕ ਹੈ ਸਿੱਖ ਦੇ ਤੇ ਸਿੰਘ ਦੇ ਵਿੱਚ, ਤਾਲਮੇਲ ਬੈਠਦਾ ਹੀ ਨਹੀਂ। ਸਿੱਖ, ਮੈਂ ਸਿੱਖਣਾ ਚਾਹੁੰਦਾ, ਮੈਂ ਸਿੱਖਣ ਲਈ ਤਿਆਰ ਹਾਂ ਔਰ ਮੈਂ ਕੁਝ ਵੀ ਨਹੀਂ ਜਾਣਦਾ। ਇਤਨੀ ਨਿਰਮਾਣਤਾ ਹੋਵੇ ਤੇ ਕੋਈ ਸਿੱਖ। ਸਿੰਘ, ਸੂਰਬੀਰ, ਸਾਹਸ, ਦਲੇਰੀ, ਹਿੰਮਤ, ਜੂਝਣ ਦਾ ਚਾਅ। ਇਹ ਦੋ ਸ਼ਬਦ ਆਪਸ ਦੇ ਵਿੱਚ ਨੇੜੇ ਨਹੀਂ ਆਉਂਦੇ, ਸਿੱਖ ਤੇ ਸਿੰਘ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਦਿਮਾਗ ਦੇ ਵਿੱਚ, ਆਪ ਦੀ ਸੋਚਣੀ ਵਿੱਚ ਜੋ ਇੱਕ ਤਸਵੀਰ ਸੀ, ਉਸ ਨੂੰ ਆਪ ਇੱਕ ਜੀਵਨ ਦੇ ਵਿੱਚ ਨਹੀਂ ਰੰਗ ਭਰ ਸਕਦੇ ਸਨ, ਨਹੀਂ ਮੁਕੰਮਲ ਕਰ ਸਕਦੇ ਸਨ। ਕੰਮ ਬੜਾ ਲੰਬਾ ਸੀ। ਇੱਕ ਰੰਗ ਦੀ ਤਸਵੀਰ ਚੰਗੀ ਨਹੀਂ ਲੱਗਦੀ, ਬਹੁ ਰੰਗ, ਕਾਫੀ ਰੰਗ ਹੋਵਣ ਫਿਰ ਖੂਬਸੂਰਤ। ਇੱਕ ਸੁਰ ਦੇ ਨਾਲ ਕੋਈ ਸੰਗੀਤ ਦੀ ਧੁਨ ਨਹੀਂ ਬਣਦੀ। ਜੋ ਸੰਗੀਤ ਦੀ ਥੋੜ੍ਹੀ ਬਹੁਤ ਮਸ ਰੱਖਦੇ ਨੇ, ਉਹਨਾਂ ਨੂੰ ਪਤਾ ਹੋਵੇਗਾ, ਇੱਕ ਸੁਰ ਨਾਲ ਕੋਈ ਸੰਗੀਤ ਨਹੀਂ ਬਣਦਾ। ਸੱਤ ਸੁਰਾਂ ਦੇ ਮਿਸ਼ਰਣ ਦੇ ਨਾਲ, ਔਰ ਉਹਦੇ 'ਚ ਵੀ ਕੁਝ ਕੋਮਲ ਸੁਰਾਂ ਨੇ, ਕੁਝ ਤੀਬਰ ਨੇ, ਉਹਨਾਂ ਦੇ ਮਿਸ਼ਰਣ ਦੇ ਨਾਲ ਹੀ ਸੰਗੀਤ ਦੀ ਧੁਨ ਬਣਦੀ ਹੈ, ਉਂਝ ਨਹੀਂ। ਤੋ ਜਿਹੜਾ ਖਾਕਾ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਚਿਤਰਿਆ, ਉਸ ਦੇ 'ਚ ਕਈ ਰੰਗ ਭਰੇ ਗਏ। ਇੰਜ ਕਹਿ ਲਓ, ਗੁਰੂ ਨਾਨਕ ਨੇ ਉਹ ਖਾਕਾ ਚਿਤਰਿਆ, ਬਾਕੀ ਆਪ ਦੇ ਜਾਮਿਆਂ ਨੇ, ਆਪ ਦੇ ਸਰੂਪਾਂ ਨੇ ਉਸ ਦੇ ਚ ਰੰਗ ਭਰੇ। ਜੋ ਕੁਝ ਆਪ ਬਣਾਉਣਾ ਚਾਹੁੰਦੇ ਸਨ, ਸੰਤ ਸਿਪਾਹੀ, ਗੁਰੂ ਨਾਨਕ ਦੀ ਸੋਚਣੀ, ਗੁਰੂ ਨਾਨਕ ਦੀ ਕਲਪਨਾ।